ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਸੇਵਕ ਸਿੰਘ, ਪਿੰਡ ਮੇਰਾ ਸ਼ੇਖਪੁਰਾ। ਤੇ ਮੇਰਾ ਨਾ ਅੱਜ ਤੋਂ 6 ਮਹੀਨੇ ਪਹਿਲਾਂ ਐਕਸੀਡੈਂਟ ਹੋ ਗਿਆ ਸੀ। ਇਨਫੈਕਸ਼ਨ ਬਹੁਤ ਵੱਧ ਗਈ ਸੀ ਪੱਟ ਟੁੱਟਣ ਕਾਰਨ, ਗੋਡੇ ਕੋਲੋਂ ਹੱਡ ਬਾਹਰ ਆ ਗਿਆ ਸੀ ਪੱਟ ਦਾ। ਸਾਰੇ ਹਸਪੀਟਲਾਂ ਵਾਲੇ ਐਂ ਕਹਿਣ ਲੱਗ ਗਏ ਸੀ ਵੀ ਲੱਤ ਕੱਟਣੀ ਪਊਗੀ, ਲੱਤ ਕੱਟਣੀ ਪਊਗੀ, ਵੀ ਇਹਦਾ ਕੋਈ ਹੋਰ ਹੱਲ ਨਹੀਂ, ਵੀ ਨਹੀਂ ਗਾਹਾਂ ਇਨਫੈਕਸ਼ਨ ਵਧੂਗੀ। ਜਦੋਂ ਮੈਂ YouTube ਤੇ ਵੀਡੀਓਆਂ ਦੇਖਦਾ ਹੁੰਦਾ ਸੀਗਾ ਜੀ, ਉਹ ਗਾਹਾਂ ਸਰਤਾਜ ਗਿੱਲ ਸਰ ਦੀਆਂ ਵੀਡੀਓਆਂ ਨਿਕਲੀਆਂ ਤੇ ਦੇਖੀਆਂ ਸੀ ਵੀ ਸਾਨੂੰ ਪਤਾ ਲੱਗਿਆ ਲੱਤਾਂ, ਬਾਹਾਂ, ਗੋਡਿਆਂ ਦੇ ਮਾਹਿਰ ਡਾਕਟਰ ਨੇ ਪੂਰੇ। ਅਸੀਂ ਇਹਨਾਂ ਦੀਆਂ ਵੀਡੀਓਆਂ ਦੇਖ ਕੇ ਪ੍ਰੈਗਮਾ ਹਸਪੀਟਲ ਚ ਆਏ ਤੇ ਇੱਥੇ ਦੇਖਿਆ ਆ ਕੇ ਤੇ ਡਾਕਟਰ ਨਾਲ ਅਸੀਂ ਪਹਿਲਾਂ ਰਾਏ ਕਰਕੇ ਗਏ, ਫਿਰ ਅਸੀਂ ਉਸ ਤੋਂ ਬਾਅਦ ਐਡਮਿਟ ਹੋ ਗਏ। ਸਾਨੂੰ ਡਾਕਟਰ ਸਾਹਿਬ ਨੇ ਪਲੇਟ ਮੇਰੇ ਪਾਈ ਤੇ ਮੇਰਾ 3 ਦਿਨਾਂ ਚ ਇਲਾਜ ਕਰਤਾ। ਚੌਥੇ ਦਿਨ ਮੈਨੂੰ ਸਰ ਨੇ ਵਾਕਰ ਤੇ ਤੋਰਤਾ ਜੀ। ਤੇ ਮੇਰਾ ਟ੍ਰੀਟਮੈਂਟ ਇੱਥੇ ਬਹੁਤ ਵਧੀਆ ਹੋਇਆ, ਇਲਾਜ ਵੀ ਬਹੁਤ ਵਧੀਆ ਹੋਇਆ, ਕੇਅਰਫੁੱਲ ਵੀ ਇੱਥੇ ਫੁੱਲ ਹਸਪੀਟਲ ਜੀ ਤੇ ਪੂਰੀ ਸੁਵਿਧਾ ਇੱਥੇ, ਸਾਰਾ ਸਟਾਫ ਵਧੀਆ ਕੇਅਰ ਕਰਦਾ ਗਾ। ਮੈਂ ਸਾਰੇ ਸਟਾਫ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਸਰਤਾਜ ਗਿੱਲ ਸਰ ਦਾ ਵੀ ਬਹੁਤ ਬਹੁਤ, ਮੈਨੂੰ ਨਵੀਂ ਜ਼ਿੰਦਗੀ ਦਿੱਤੀ ਹੈ ਸਰ ਨੇ।